ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਹਾਂ ਗੁਰਦੁਆਰਾ ਸ਼ਹੀਦ ਗੰਜ ਸ਼ਹੀਦ ਭਾਈ ਬਚਿੱਤਰ ਸਿੰਘ ਜੀ, ਕੋਟਲਾ ਨਿਹੰਗ ਖਾਂ, ਜ਼ਿਲ੍ਹਾ ਰੋਪੜ। ਇੱਥੇ ਉਹ ਪਵਿੱਤਰ ਖੂਹ ਮੌਜੂਦ ਹੈ ਜਿੱਥੇ ਛੇਵੇਂ ਪਾਤਸ਼ਾਹ ਨੇ 52 ਰਾਜੇ ਸਮੇਤ ਇਸ਼ਨਾਨ ਕੀਤਾ ਸੀ। ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ 52 ਰਾਜਿਆਂ ਨੂੰ ਰਿਹਾ ਕਰਵਾ ਕੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਆ ਰਹੇ ਸਨ, ਤਾਂ ਉਸ ਵਕਤ ਇਸ ਕਿਲ੍ਹੇ ਵਿੱਚ ਰਾਜਾ ਸ਼ਮਸ ਖਾਂ ਦੇ ਘਰ ਔਲਾਦ ਨਹੀਂ ਸੀ, ਤਾਂ ਉਸ ਦੇ ਸਾਰੇ ਸੰਬੰਧੀਆਂ ਨੇ ਕਿਹਾ ਕਿ ਜਿਹੜੇ ਮਹਾਰਾਜ ਗਵਾਲੀਅਰ ਦੇ ਕਿਲ੍ਹੇ ਤੋਂ 52 ਰਾਜਿਆਂ ਦੀ ਰਿਹਾਈ ਕਰਵਾ ਕੇ ਆ ਰਹੇ ਨੇ, ਤੁਸੀਂ ਉਹਨਾਂ ਦੀ ਸੇਵਾ ਕਰੋ ਤਾਂ ਉਹ ਜ਼ਰੂਰ ਤੁਹਾਨੂੰ ਔਲਾਦ ਦਾ ਵਰ ਦੇਣਗੇ। ਤਾਂ ਉਸਨੇ ਛੇਵੇਂ ਪਾਤਸ਼ਾਹ ਦੇ ਚਰਨਾਂ ਵਿੱਚ ਬੇਨਤੀ ਕਰਕੇ ਛੇਵੇਂ ਪਾਤਸ਼ਾਹ ਤੇ 52 ਰਾਜਿਆਂ ਨੂੰ ਇਸ ਕਿਲ੍ਹੇ ਵਿੱਚ ਰਾਤ ਰੱਖ ਕੇ ਦਿਲੋਂ ਸੇਵਾ ਕੀਤੀ ਤੇ ਸਵੇਰੇ ਸਮੇਂ ਜਦੋਂ ਛੇਵੇਂ ਪਾਤਸ਼ਾਹ ਜੀ ਇਸ ਖੂਹ ਤੇ ਇਸ਼ਨਾਨ ਕਰਕੇ ਜਾਣ ਦੀ ਤਿਆਰੀ ਕਰਨ ਲੱਗੇ, ਤਾਂ ਰਾਜੇ ਅਤੇ ਉਸਦੇ ਪਰਿਵਾਰ ਨੇ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ, ਅਸੀਂ 84 ਪਿੰਡਾਂ ਦੇ ਮਾਲਕ ਹਾਂ, ਪਰ ਸਾਡੇ ਤੋਂ ਬਾਅਦ ਇਸ ਰਿਆਸਤ ਨੂੰ ਸਾਂਭਣ ਵਾਲਾ ਕੋਈ ਨਹੀਂ। ਉਸ ਵਕਤ ਛੇਵੇਂ ਪਾਤਸ਼ਾਹ ਨੇ ਵਰ ਦਿੱਤਾ ਕਿ ਤੇਰੇ ਘਰ ਦੋ ਲੜਕੇ ਹੋਣਗੇ। ਜਦ ਵੱਡਾ ਲੜਕਾ ਹੋਵੇਗਾ ਤਾਂ 40 ਦਿਨ ਬਾਅਦ ਬਿਨਾਂ ਕਿਸੇ ਸ਼ਗਨ ਦੇ ਉਸ ਨੂੰ ਕੀਰਤਪੁਰ ਸਾਹਿਬ ਲੈ ਕੇ ਆਉਣਾ। ਸਮਾਂ ਗੁਜ਼ਰਨ ਤੋਂ ਤੇ ਜਦੋਂ ਬੱਚੇ ਨੇ ਜਨਮ ਲਿਆ ਤਾਂ 40 ਦਿਨ ਬਾਅਦ ਰਾਜੇ ਦਾ ਸਾਰਾ ਪਰਿਵਾਰ ਬੱਚੇ ਸਮੇਤ ਖੁਸ਼ੀ ਮਨਾਉਂਦੇ ਹੋਏ ਕੀਰਤਪੁਰ ਸਾਹਿਬ ਪੁੱਜ ਗਏ। ਬੱਚੇ ਨੂੰ ਛੇਵੇਂ ਪਾਤਸ਼ਾਹ ਦੇ ਚਰਨਾਂ ਵਿੱਚ ਲਿਟਾ ਕੇ ਸਾਰੇ ਸਿਰ ਝੁਕਾ ਕੇ ਬੈਠ ਗਏ। ਛੇਵੇਂ ਪਾਤਸ਼ਾਹ ਨੇ ਇੱਕ ਸੁੰਦਰ ਸ੍ਰੀ ਸਾਹਿਬ ਰਾਜੇ ਨੂੰ ਸਰੋਪੇ ਵਜੋਂ ਦਿੱਤੀ ਅਤੇ ਇੱਕ ਛੋਟਾ ਚੋਲਾ ਬੱਚੇ ਨੂੰ ਪਹਿਨਾ ਦਿੱਤਾ। ਉਸ ਵਕਤ ਇਸ ਪਿੰਡ ਦਾ ਨਾਂ ਕੋਟ ਪਠਾਣਾ ਸੀ, ਜੋ ਕਿ ਬਦਲ ਕੇ ਕੋਟਲਾ ਰੱਖ ਦਿੱਤਾ ਅਤੇ ਬੱਚੇ ਦਾ ਨਾਂ ਨਿਹੰਗ ਖਾਂ ਰੱਖਿਆ। ਦੂਜੀ ਵਾਰ ਇਸ ਖੂਹ ਤੇ ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿ ਰਾਏ ਜੀ ਨੇ ਇਸ ਕਿਲ੍ਹੇ ਵਿੱਚ ਚਰਨ ਪਾ ਕੇ ਇਸ ਖੂਹ ਤੇ ਇਸ਼ਨਾਨ ਕੀਤਾ। ਤੀਜੀ ਵਾਰ ਇਸ ਖੂਹ ਤੇ ਅੱਠਵੇਂ ਪਾਤਸ਼ਾਹ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਇਸ ਕਿਲ੍ਹੇ ਵਿੱਚ ਆਏ ਤੇ ਇਸ ਖੂਹ ਤੇ ਇਸ਼ਨਾਨ ਕੀਤਾ। ਚੌਥੀ ਵਾਰ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਜਦੋਂ ਦਿੱਲੀ ਵਿਖੇ ਸੀਸ ਦੇਣ ਜਾ ਰਹੇ ਸਨ, ਇਸ ਕਿਲ੍ਹੇ ਵਿੱਚ ਚਰਨ ਪਾ ਕੇ ਇਸ ਖੂਹ ਤੇ ਇਸ਼ਨਾਨ ਕੀਤਾ। ਪੰਜਵੀਂ ਵਾਰ ਦਸਵੇਂ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇਸ ਕਿਲ੍ਹੇ ਵਿੱਚ ਤਿੰਨ ਵਾਰ ਆਏ। ਪਹਿਲੀ ਵਾਰ ਭੰਗਾਣੀ ਦੇ ਯੁੱਧ ਸਮੇਂ, ਦੂਜੀ ਵਾਰ ਆਲਮ ਖਾਨ ਦੀ ਮੰਗਣੀ ਵੇਲੇ ਤੇ ਤੀਜੀ ਵਾਰ ਜਦੋਂ ਬਾਬਾ ਬਚਿੱਤਰ ਸਿੰਘ ਜ਼ਖਮੀ ਹੋ ਗਏ ਤੇ ਗੁਰੂ ਜੀ ਬਾਬਾ ਜੀ ਨੂੰ ਇਸ ਕਿਲ੍ਹੇ ਵਿੱਚ ਛੱਡ ਕੇ 38 ਸਿੰਘਾਂ ਨੂੰ ਨਾਲ ਲੈ ਕੇ ਚਮਕੌਰ ਸਾਹਿਬ ਚਲੇ ਗਏ। ਇਸ ਪਿੱਛੋਂ ਬਾਬਾ ਬਚਿੱਤਰ ਸਿੰਘ ਜੀ ਸਵਾਸ ਛੱਡ ਗਏ। ਇਸ ਕਿਲ੍ਹੇ ਵਿੱਚ ਜਦੋਂ ਰੋਪੜ ਚੌਂਕੀ ਦੇ ਸਰਦਾਰ ਨੂੰ ਕਿਸੇ ਨੇ ਸੂਹ ਦਿੱਤੀ ਕਿ ਹਵੇਲੀ ਵਿੱਚ ਕੁਝ ਸਿੰਘ ਠਹਿਰੇ ਨੇ, ਤਾਂ ਉਸਨੇ ਛਾਪਾ ਮਾਰਿਆ। ਉਸ ਵੇਲੇ ਬੀਬੀ ਮੁਮਤਾਜ਼ ਬਾਬਾ ਬਚਿੱਤਰ ਸਿੰਘ ਜੀ ਦੀ ਕੋਠੜੀ ਵਿੱਚ ਸੇਵਾ ਕਰ ਰਹੀ ਸੀ। ਤਾਂ ਉਸਨੇ ਪੁੱਛਿਆ ਕਿ ਕੋਠੜੀ ਵਿੱਚ ਕੌਣ ਨੇ? ਤਾਂ ਉਹਨਾਂ ਨੇ ਕਿਹਾ ਕਿ ਇਹਦੇ ਵਿੱਚ ਮੇਰਾ ਦਮਾਦ ਹੈ।